Sahitak Sanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦੇ ਪੁਸਤਕ ਚਰਚਾ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ Sukhwinder Singh Sidhu ਦੇ ਕਾਵਿ ਸੰਗ੍ਰਹਿ ਖ਼ੁਸ਼ਬੋਅ ਬਾਰੇ ਗੱਲਬਾਤ ਕਰਾਂਗੇ। Sukhwinder Singh Sidhu ਆਪਣੇ ਦੂਜੇ ਕਾਵਿ ਸੰਗ੍ਰਹਿ ਖ਼ੁਸ਼ਬੋਅ ਨਾਲ ਇੱਕ ਵਾਰ ਫਿਰ ਪਾਠਕਾਂ ਦੀ ਕਚਹਿਰੀ ਵਿੱਚ ਹਾਜ਼ਰ ਹੋਇਆ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਵਿੱਚ ਉਹ ਆਪਣਾ ਕਾਵਿ ਸੰਗ੍ਰਹਿ ਪੁਕਾਰ ਪੰਜਾਬੀ ਸਾਹਿਤ ਦੀ ਝੋਲੀ ਪਾ ਚੁੱਕਾ ਹੈ। ਹੱਥਲੇ ਕਾਵਿ ਸੰਗ੍ਰਹਿ ਵਿੱਚ ਕੁੱਲ ਅਠੱਤਰ ਕਵਿਤਾਵਾਂ ਅਤੇ ਗੀਤ ਸ਼ਾਮਲ ਹਨ, ਜਿਨ੍ਹਾਂ ਵਿੱਚੋਂ ਬਹੁਤੀਆਂ ਕਵਿਤਾਵਾਂ ਕੁਦਰਤ ਅਤੇ ਆਪਣੀ ਮਾਂ ਬੋਲੀ ਪ੍ਰਤੀ ਪਿਆਰ ਸਤਿਕਾਰ ਦਾ ਪ੍ਰਗਟਾਵਾ ਕਰਦੀਆਂ ਹਨ। ਇਸ ਦੇ ਨਾਲ ਹੀ ਉਸਨੇ ਕਵਿਤਾ ਰਾਹੀਂ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਮਸਲਿਆਂ ਦੀ ਗੱਲ ਵੀ ਕੀਤੀ ਹੈ। ਕਰੋਨਾ ਕਾਲ ਅਤੇ ਕਿਸਾਨ ਸੰਘਰਸ਼ ਦੀ ਸੰਘਰਸ਼ ਵੀ ਉਸ ਦੀ ਕਵਿਤਾ ਦਾ ਵਿਸ਼ਾ ਬਣਿਆ ਹੈ। ਇਸ ਤਰ੍ਹਾਂ ਇਹ ਕਵਿਤਾਵਾਂ Sukhwinder Singh Sidhu ਦੇ ਆਪਣੇ ਆਲੇ ਦੁਆਲੇ ਪ੍ਰਤੀ ਚੇਤੰਨ ਹੋਣ ਦੀ ਗਵਾਹੀ ਭਰਦੀਆਂ ਹਨ। ਕੁਦਰਤ ਅਤੇ ਆਪਣੀ ਧਰਤੀ ਮਾਂ ਪ੍ਰਤੀ ਇੱਕ ਖੂਬਸੂਰਤ ਅਹਿਸਾਸ ਦੀ ਅਭਿਵਿਅਕਤੀ ਕਰਦੀ ਉਸ ਦੀ ਕਵਿਤਾ ਦੀਆਂ ਕੁਝ ਸਤਰਾਂ ਵੇਖੋ। ਨੀ ਧਰਤੀਏ ਸੁਭਾਗੜੀਏ, ਮਿੱਠੀ ਤੇਰੀ ਖੁਸ਼ਬੂ, ਤੂੰ ਸਭਨਾਂ ਨੂੰ ਖੇੜੇ ਵੰਡਦੀ ਜਿਉਂ ਸੂਰਜ ਵੰਡਦਾ ਲੋ। Sukhwinder Singh Sidhu ਰਾਜਨੀਤਿਕ ਲੋਕਾਂ ਦੀ ਕਹਿਣੀ ਅਤੇ ਕਰਨੀ ਵਿਚਲੇ ਫਰਕ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਹੈ ਅਤੇ ਸਮਾਜ ਵਿੱਚ ਵਿਚਰਦਿਆਂ ਵੱਖ-ਵੱਖ ਕਿਰਦਾਰਾਂ ਨਾਲ ਪੈਂਦੇ ਵਾਹ ਨੂੰ ਵੀ ਆਪਣੀ ਕਵਿਤਾ ਰਾਹੀਂ ਬਿਆਨ ਕਰਦਾ ਹੈ। ਉਹ ਧੀਆਂ ਦੇ ਉੱਜਲ ਭਵਿੱਖ ਦੀ ਕਾਮਨਾ ਕਰਦਾ ਹੈ ਅਤੇ ਉਹਨਾਂ ਨੂੰ ਅੱਗੇ ਵਧਣ ਲਈ ਹੌਸਲਾ ਵੀ ਵਧਾਉਂਦਾ ਹੈ। ਉੱਡ ਨੀ ਧੀਏ ਉੱਡ ਅੰਬਰ ਵੱਲ, ਸਾਰਾ ਆਸਮਾਨ ਤੇਰਾ ਹੈ, ਭਰ ਲੈ ਬੁੱਕਲ ਦੇ ਵਿੱਚ ਚਾਨਣ, ਇਹ ਸੁਰਖ ਸਵੇਰਾ ਤੇਰਾ ਹੈ। ਉਸ ਦੀਆਂ ਕੁਝ ਕਵਿਤਾਵਾਂ ਬਿਰਖਾ ਰੰਗੀਆਂ ਵੀ ਹਨ ਅਤੇ ਪਿਆਰ ਮੁਹੱਬਤ ਦੇ ਖੁਮਾਰ ਨੂੰ ਵੀ ਉਜਾਗਰ ਕਰਦੀਆਂ ਹਨ। ਪੁਸਤਕ ਵਿੱਚ ਕੁਝ ਸਾਹਿਤਕ ਗੀਤ ਵੀ ਸ਼ਾਮਲ ਕੀਤੇ ਗਏ ਹਨ। ਇੱਕ ਗੀਤ ਦੀਆਂ ਕੁਝ ਸਤਰਾਂ ਦੇਖੋ।
ਕੈਸੀ ਸੀ ਉਹ ਘੜੀ ਚੰਦਰੀ, ਜਿਹੜੀ ਸਾਡੇ 'ਚ ਵਿਛੋੜਾ ਗਈ ਪਾ ਵੇ। ਰੋਂਦਿਆਂ ਨੂੰ ਛੱਡ ਤੂੰ ਚੰਨਾ, ਡੇਰੇ ਵਿੱਚ ਪਰਦੇਸਾਂ ਦੇ ਲਾ ਵੇ। ਉਂਗਲਾਂ ਤੇ ਦਿਨ ਕੱਟ ਗਿਣਦੀ, ਨਿੱਤ ਕੰਧਾਂ ਉੱਤੇ ਲੀਕਾਂ ਮੈਂ ਵਾਹਾਂ, ਮੇਰੀ ਗੁੱਝੀ ਪੀੜ ਨਾ ਰੁਕੇ, ਤੇਰੀ ਯਾਦ 'ਚ ਔਸੀਆਂ ਪਾਵਾਂ। ਸਾਡੇ ਜੀਵਨ ਵਿੱਚ ਵੱਖ-ਵੱਖ ਰੁੱਤਾਂ ਦਾ ਬੜਾ ਮਹੱਤਵ ਹੈ। ਹਰੇਕ ਰੁੱਤ ਅਤੇ ਮਹੀਨੇ ਦੀ ਆਪਣੀ ਖੂਬਸੂਰਤੀ ਹੈ। ਸੁਖਵਿੰਦਰ ਸਿੱਧੂ ਨੇ ਚੇਤ ਮਹੀਨੇ ਦਾ ਬਹੁਤ ਹੀ ਖੂਬਸੂਰਤ ਦ੍ਰਿਸ਼ ਸਿਰਜਿਆ ਹੈ। ਮਸਰੀ ਅਲਸੀ ਤਾਰਾ ਮੀਰਾ, ਪੱਕ ਗਈਆਂ ਸਰ੍ਹੋਂ ਦੀਆਂ ਫਲੀਆਂ। ਮੇਥੇ ਪਾਲਕ ਲਸਣ ਵੀ ਪੱਕ ਗਏ, ਨਿੱਸਰ ਗਿਆ ਵੱਟਾਂ ਤੇ ਧਨੀਆ। ਆਲਸ ਦੀ ਕੰਜ ਲਾਹ ਧਰਤੀ ਪੁੱਤ, ਫਸਲਾਂ ਸਾਂਭਣ ਆ ਖੇਤੀਂ ਵੜਿਆ। ਚੇਤ ਮਹੀਨਾ ਸੋਹਣਾ ਸੋਹਣਾ, ਅੰਬਰ ਲੱਗੇ ਲੱਗੇ ਖਿੜਿਆ ਖਿੜਿਆ। ਇਸ ਪੁਸਤਕ ਵਿਚਲੀਆਂ ਕਵਿਤਾਵਾਂ ਪੜ੍ਹਨ ਤੇ ਇਹ ਅਹਿਸਾਸ ਹੁੰਦਾ ਹੈ ਕਿ ਸੁਖਵਿੰਦਰ ਸਿੰਘ ਸਿੱਧੂ ਦੀ ਕਵਿਤਾ ਵਿੱਚ ਪਹਿਲਾਂ ਨਾਲੋਂ ਵਧੇਰੇ ਨਿਖਾਰ ਆਇਆ ਹੈ। ਇੱਕ ਸੌ ਚੁਰਾਨਵੇਂ ਪੰਨਿਆਂ ਦੀ ਇਸ ਪੁਸਤਕ ਨੂੰ ਮਿੱਟੀ ਪ੍ਰਕਾਸ਼ਨ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ ਅਤੇ ਕੀਮਤ ਦੋ ਸੌ ਰੁਪਏ ਹੈ। ਧੰਨਵਾਦ।